ਸਿੰਘ ਸਾਹਿਬ ਗਿਆਨੀ ਕਲਵੀਰ ਕਲਦੀਪ ਸਿੰਘ ਜੀ ਗਰਗੱਜ ਜੀ ਦੀ ਸੇਵਾ ਸੰਭਾਲ ਦਾ ਸਵਾਗਤ ਕਰਦਾ ਵਧਾਈ ਦਿੰਦਾ ਉਥੇ ਉਮੀਦ ਕਰਦਾ ਕਿ ਪੰਥ ਅਤੇ ਕੌਮ ਦੀਆਂ ਆਸਾਂ ਤੇ ਖਰੇ ਉਤਰਨਗੇ ਦੂਜਾ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਜੋ ਮੈਂ ਸਮਝਦਾ ਸਮੇਂ ਦੀ ਨਜਾਕਤ ਨੂੰ ਸਮਝਦੇ ਹੋਏ ਜੋ ਤਾਕਤਾਂ ਏਜੰਸੀਆਂ ਜੋ ਇਹ ਚਾਉਂਦੀਆਂ ਸੀ ਕਿ ਕੌਮ ਦੇ ਵਿੱਚ ਪੰਥ ਦੇ ਵਿੱਚ ਭਰਾ ਮਾਰੂ ਜੰਗ ਚੱਲੇ ਖੂਨ ਖਰਾਬਾ ਹੋਵੇ ਉਸ ਨੂੰ ਠੱਲ ਪਾਉਂਦੇ ਹੋਏ ਬੜੇ ਸਿਆਣਪ ਦਾ ਫੈਸਲਾ ਲੈਂਦਾ ਕਿਉਂਕਿ ਤੁਸੀਂ ਵੇਖਿਆ ਕਿ ਜਿਸ ਦਲ ਦੇ ਮੁਖੀ ਬਾਬਾ ਬਲਵੀਰ ਸਿੰਘ ਨੇ ਆਪਸ ਦੇ ਵਿੱਚ ਬਹੁਤ ਵੱਡਾ ਡਿਸਪੂਟ ਚੱਲ ਰਿਹਾ ਤੁਸੀਂ ਵੇਖਿਆ ਪਟਿਆਲੇ ਇਹਨਾਂ ਦੇ ਹੈੱਡ ਉਪਰੋਂ ਨਿਕ ਸਿੰਘ ਬਾਬਾ ਬਲਬੀਰ ਸਿੰਘਿਆਂ ਦੇ ਉੱਥੇ ਵੀ ਵੱਡਾ ਕਤਲੋਗਾਰਦ ਹੋਈ ਖੋਨ ਖਰਾਬਾ ਹੋਇਆ ਜੋ ਮੰਦਪਾਗਾ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਵੀ ਗੋਲੀਆਂ ਚੱਲੀਆਂ ਸੋ ਆਪਸ ਵਿੱਚ ਵਿੱਚ ਵੀ ਕਾਫੀ ਟਕਰਾ ਜਿਸ ਦਾ ਵੰਤ ਪ੍ਰਵੋਤੀ ਤਾਕਤਾਂ ਏਜੰਸੀਆਂ ਕੋਈ ਲਾਹਰ ਲੈ ਕੇ ਫਾਇਦਾ ਲੈ ਕੇ ਕੌਮ ਦਾ ਵੱਡਾ ਨੁਕਸਾਨ ਕਰਕੇ ਉਸ ਪਾਸੇ ਜੋ ਤਾਕਤ ਹੈ ਏਜੰਸੀਆਂ ਦੀ ਪਟਨਾ ਸਾਹ ਬੋਰਡ ਖੋਇਆ ਹਜੂਰ ਸਾਹ ਬੋਰਡ ਖੋਇਆ ਦਿੱਲੀ ਕਮੇਟੀ ਖੋਈ ਅਤੇ ਨਾਲ ਤੁਸੀਂ ਵੇਖਿਆ ਜਿੱਤੀ ਹੋਈ ਦਿੱਲੀ ਕਮੇਟੀ ਜਿੱਥੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ 1925 ਐਕਟ ਅਧੀਨ ਆਉਂਦੀ ਹੈ ਤੇ ਉਸ ਦੇ ਵੀ ਐਕਟ ਚਾਹੇ ਸਟੈਂਡ ਕਰਦਾ ਪਰ ਜੋ ਗੁਰਦੁਆਰੇ ਉਸ ਐਕਟ ਦੇ ਨਹੀਂ ਹ ਉਹ ਖੋਲੇ ਅਤੇ ਪ੍ਰਬੰਧ ਤੇ ਵੀ ਜੋ VOTING ਪੈ ਗਈ ਕੀ ਹਾਲ ਹੈ ਹਰਿਆਣੇ ਦਾ ਉਸੇ ਤਰ੍ਹਾਂ ਏਸ਼ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਜੋ ਤਾਕਤਾਂ ਬੋਰਡ ਬਣਾਉਣ ਦੀ ਤਾਕਤ ਦੇ ਵਿੱਚ ਲੈ ਗਈਆਂ ਉਹ ਮਨਸੂਬਿਆਂ ਤੇ ਪਾਣੀ ਫਿਰਿਆ ਅਤੇ ਨਾਲ ਜੋ ਇੱਕ ਗਰੀਬ ਸਿੱਖ ਅਨਾਥ ਬੱਚਿਆਂ ਨੂੰ ਪੜਾ ਰਿਹਾਗਾ ਜੋ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਜਿਹੜਾ ਪਿਛੋਕੜ ਹੈ 20 ਸਾਲ ਤੋਂ ਜਿੱਥੇ ਪ੍ਰਚਾਰ ਦੀ ਪਸਾਰ ਦੀ ਕੌਮ ਦੀ ਸੇਵਾ ਕਰ ਰਿਹਾ ਉਥੇ ਅਨਾਥ ਬੱਚਿਆਂ ਗੁਰਮਤ ਬੱਚਿਆਂ ਨੂੰ ਪਾਲ ਪੋਸ ਕੇ ਪੜਾ ਰਿਹਾ ਉਸ ਸਿੱਖ ਨੂੰ ਕੌਮ ਦੀ ਸੇਵਾ ਸੰਭਾਲ ਤੋਂ ਰੋਕਣ ਦੀ ਵੀ ਵੱਡੀ ਸ਼ਾਸ ਸੀ ਤਾਂ ਕਿ ਸਾਡੇ ਦੱਬੇ ਕੁਚਲੇ ਗਰੀਬ ਭਰਾ ਜੋ ਇਹ ਮਹਿਸੂਸ ਕਰਦੇ ਆ ਕਿ ਕੌਮ ਸਾਡੀ ਪੰਥ ਸਾਡਾ ਤੇ ਉਹਨਾਂ ਨੂੰ ਜੇ ਵੱਡੀਆਂ ਪਦਵੀਆਂ ਮਿਲ ਰਹੀਆਂ ਤਾਂ ਇਹ ਤਾਕਤਾਂ ਮਹਿਸੂਸ ਦਿਆਂ ਕਿ ਜੋ ਗਰੀਬ ਸਿੱਖ ਨੇ ਸੱਚੇ ਸਿੱਖ ਨੇ ਪੰਥ ਦੇ ਅਸਲ ਸੇਵਾਦਾਰ ਨੇ ਕਿਤੇ ਇਹ ਕੌਮ ਦੀਆਂ ਜੋ ਸਾਡੇ ਮਹੰਤਾਂ ਦਾ ਪਛੋਕੜ ਆਪਾਂ ਵੇਖਿਆ ਕਿ ਮਹੰਤ ਕਾਬਲ ਸੀ ਦੱਬੇ ਕੁਝ ਨੇ ਲੋਕਾਂ ਨੂੰ ਅੱਗੇ ਆਉਣ ਨਹੀਂ ਦਿੰਦੇ ਸੀ ਕਿਤੇ ਉਹ ਬਰਤਾਰਾ ਦੀ ਸ਼ਾਸਤਾਂ ਨਹੀਂ ਹੋ ਰਹੀ ਸੀ ਸੋ ਇਸ ਕਰਕੇ ਮੈਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿੱਥੇ ਇਸ ਫੈਸਲੇ ਦਾ ਸਵਾਗਤ ਕਰਦਾ ਉਥੇ ਨਾਲ ਹੀ ਮੈਂ ਅਕਾਲ ਪੁਰਖ ਦੇ ਚਰਨਾਂ ਚ ਅਰਦਾਸ ਕਰਦਾ ਆਂ ਕਿ ਸਿੰਘ ਸਾਹਿਬ ਨੂੰ ਤਾਕਤ ਬਖਸ਼ੋ ਕੌਮ ਦੀ ਪੰਥ ਦੀ ਸੇਵਾ ਕਰਨ ਅਤੇ ਪੂਰੇ ਪੰਥ ਨੂੰ ਸਮਤ ਮਹਾਰਾਜ ਬਖਸ਼ਣ ਇਕੱਠੇ ਹੋ ਕੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਜੋ ਨਿਆਰਾਪਨ ਵੱਖਰਾਪਨ ਹੋਣਦ ਹਸਤੀ ਖਾਲਸੇ ਦੀ ਹੈ ਪੰਥ ਦੀ ਹੈ ਉਸ ਦਾ ਪ੍ਰਗਟਾਵਾ ਕਰਕੇ ਕੇਸਰੀ ਨਿਸ਼ਾਨ ਥਲੇ ਇਕੱਠੇ ਹੋ ਕੇ ਕੌਮ ਵਾਸਤੇ ਉਹ ਤਾਕਤਾਂ ਜੋ ਕੌਮ ਦੇ ਖਿਲਾਫ ਇੱਕ ਇਕੱਠੀਆਂ ਨੇ ਇੱਕ ਮੋਠ ਨੇ ਸਾਰੀਆਂ ਤਾਕਤਾਂ ਸਿਰਫ ਤੇ ਸਿਰਫ ਪੰਥ ਤੇ ਕੌਮ ਦੇ ਖਿਲਾਫ ਜਿਉਂਕਿ ਉਹਨਾਂ ਨੂੰ ਸਦਾਤ ਨਹੀਂ ਚੰਗਾ ਲੱਗਦਾ ਉਹਨਾਂ ਨੂੰ ਮੂੰਹ ਤੋੜਮਾ ਜਵਾਬ ਦੇ ਗਏ